ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਦੇ ਵਿੱਚ ਅਸੀਂ ਜੋ ਬਿਲਡਿੰਗ ਦੇਖ ਰਹੇ ਹਾਂ, ਚਿੱਤਰਕਾਰ ਸੋਭਾ ਸਿੰਘ, ਸ਼੍ਰੀ ਹਰਗੋਬਿੰਦਪੁਰ ਵਿੱਚ ਇਹ ਬਿਲਡਿੰਗ ਹੈ, ਪੰਜਾਬ ਭਾਰਤ ਵਿੱਚ, ਜ਼ਿਲ੍ਹਾ ਗੁਰਦਾਸਪੁਰ। ਔਰ ਖਾਸ ਇੱਕ ਅਸੀਂ ਸਰਕਾਰੀ ਰਿਕਾਰਡ ਜੋ ਦਿਖਾਉਣ ਜਾ ਰਹੇ ਹਾਂ ਕਿ ਜੋ ਇੱਕ ਫਰਦ ਦੀ ਸਬ ਤਹਿਸੀਲ ਵਿੱਚ ਹੈਗੀ ਹੈ, ਇਹ ਚਿੱਤਰਕਾਰ ਸੋਭਾ ਸਿੰਘ ਦੇ ਨਾਂ ਤੇ ਜੋ ਸਰਕਾਰੀ ਰਿਕਾਰਡ ਮੁਤਾਬਕ ਬਿਲਡਿੰਗ ਹੈ ਤੇ ਨਗਰ ਕੌਂਸਲ ਦੀ ਮਾਲਕੀ ਇਸ ਤੇ। ਪਰ ਕਿਸ ਤਰ੍ਹਾਂ ਇਹ ਬਿਲਡਿੰਗ ਜਿਹੜੀ ਕਿ ਹੁਣ ਡੀਐਸਪੀ ਵਿਭਾਗ ਕੋਲ ਆਈ ਜਾਂ ਕੀ ਇਹਦਾ ਕਿਰਾਇਆ ਆ ਰਿਹਾ ਜਾਂ ਨਹੀਂ ਆ ਰਿਹਾ, ਇਸ ਦਾ ਕੋਈ ਰਿਕਾਰਡ ਨਹੀਂ ਮਿਲਦਾ। ਤੇ ਇਸ ਬਿਲਡਿੰਗ ਪਹਿਲਾਂ ਸਬ ਤਹਿਸੀਲ ਕੋਲ ਸੀ ਤੇ ਹੁਣ ਫਿਰ ਉਹਨਾਂ ਕੋਲ ਕਬਜ਼ੇ ਛੁੱਟਣ ਤੋਂ ਬਾਅਦ ਇਹ ਅਣਗਹਿਲੀਆਂ ਕਾਰਨ ਜਿਹੜੀ ਕਿ ਡੀਐਸਪੀ ਸਾਹਿਬ ਕੋਲ ਜਿਸ ਤਰ੍ਹਾਂ ਪਹੁੰਚੀ। ਰਿਕਾਰਡ ਵਿੱਚ ਫਿਰ ਤੋਂ ਅਸੀਂ ਦੇਖ ਸਕਦੇ ਹਾਂ ਕਿ ਇਹ ਜਿਹੜੀ ਬਿਲਡਿੰਗ ਹੈਗੀ ਆ, ਚਿੱਤਰਕਾਰ ਸੋਭਾ ਸਿੰਘ ਜੋ ਰਿਕਾਰਡ ਮੁਤਾਬਕ ਹੈ ਤੇ ਨਗਰ ਕੌਂਸਲ ਦੀ ਇਸ ਤੇ ਮਾਲਕੀ ਹੈ। ਪਰ ਨਗਰ ਕੌਂਸਲ ਕਿਉਂ ਨਹੀਂ ਕਬਜ਼ਾ ਛੁਡਾ ਰਹੀ, ਇਸ ਦਾ ਜਵਾਬ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਦੇ ਸਕਦੇ ਨੇ। ਤੇ ਉਸ ਦੇ ਨਾਲ ਹੀ ਜਿਹੜਾ ਕਿ ਹਲਕਾ ਵਿਧਾਇਕ ਸ਼੍ਰੀ ਹਰਗੋਬਿੰਦਪੁਰ ਅਮਰਪਾਲ ਸਿੰਘ, ਉਹ ਕਿਉਂ ਨਹੀਂ ਇੱਥੇ ਐਕਟੀਵਿਟੀ ਕਰ ਰਹੇ ਕਿ ਜਿਹੜੀ ਇਹ ਆਰਟ ਗੈਲਰੀ ਜਿਹੜੀ ਆ ਕਿ ਇੱਕ ਵੱਡੇ ਲੈਵਲ ਤੇ ਜਿਹੜੀ ਇੱਥੇ ਇੱਕ ਰੋਜ਼ਗਾਰ ਵੀ ਲੋਕਾਂ ਨੂੰ ਮਿਲ ਸਕਦਾ ਹੈ ਤੇ ਜਿਹੜਾ ਵਿਸ਼ਵ ਪੱਧਰ ਤੇ ਇੱਥੋਂ ਕੁਝ ਅਜਿਹੇ ਕੰਮ ਸ਼ੁਰੂ ਕੀਤੇ ਜਾਣੇ ਆ ਕਿ ਜਿਹੜੇ ਟੂਰਿਸਟ ਜਿਹੜੇ ਵਿਦੇਸ਼ਾਂ ਦੇ ਵੀ ਆ ਸ਼੍ਰੀ ਹਰਗੋਬਿੰਦਪੁਰ ਜਿਹੜੇ ਆ ਕਿ ਆ ਸਕਦੇ ਨੇ। ਔਰ ਤਸਵੀਰਾਂ ਵਿੱਚ ਨਾਲ ਨਾਲ ਅਸੀਂ ਇੱਕ ਹੋਰ ਵੀ ਆਪ ਨੂੰ ਜਿਹੜੀ ਇੱਕ ਡਾਕ ਟਿਕਟ ਦਿਖਾ ਰਹੇ ਹਾਂ ਕਿ ਜੋ ਡਾਕ ਟਿਕਟ ਕੇਂਦਰ ਸਰਕਾਰ ਵੱਲੋਂ ਜਿਹੜੀ ਆ ਕਿ ਬੀਤੇ ਸਮੇਂ ਜਦੋਂ ਰਿਲੀਜ਼ ਕੀਤੀ ਗਈ ਸੀ। ਔਰ ਇਸ ਬਿਲਡਿੰਗ ਦਾ ਥੋੜ੍ਹਾ ਹਵਾਲਾ ਦੱਸਦੇ ਹਾਂ ਕਿ ਚਿੱਤਰਕਾਰ ਸੋਭਾ ਸਿੰਘ ਜੀ ਦੀ ਯਾਦ ਵਿੱਚ ਇਹ ਬਿਲਡਿੰਗ ਜਿਹੜੀ ਆ ਸੁਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਸਾਹਿਬ ਨੇ ਬਣਾਈ ਸੀਗੀ। ਪਰ ਅੱਜ ਇਸ ਬਿਲਡਿੰਗ ਨੂੰ ਇਸ ਤਰ੍ਹਾਂ ਲਵਾਰਿਸ ਛੱਡਣਾ ਤੇ ਹਿਮਾਚਲ ਵਿੱਚ ਜੋ ਆਰਟ ਗੈਲਰੀ ਹੈ ਅੰਦਰੇਟਾ ਵਿੱਚ, ਉਹਦੀ ਤੇ ਕਾਫੀ ਦੇਖਭਾਲ ਵੀ ਹੋ ਰਹੀ ਹੈ ਜਾਂ ਉਹਨਾਂ ਦੇ ਪਰਿਵਾਰ ਕਰ ਰਿਹਾ, ਪਰ ਸ਼੍ਰੀ ਹਰਗੋਬਿੰਦਪੁਰ ਵਿੱਚ ਅਣਦੇਖਿਆ ਦਾ ਸ਼ਿਕਾਰ ਆਰਟ ਗੈਲਰੀ।